ਅਸੀਂ ਖੜ੍ਹੇ ਹਾਂ sangrur ਦੇ ਲਾਲ ਬੱਤੀਆਂ ਚੌਂਕ ਦੇ ਵਿੱਚ, ਜਿੱਥੇ ਬੱਸ ਸਟੈਂਡ ਦੇ ਨੇੜੇ ਅਠਾਈ ਨਵੰਬਰ ਨੂੰ ਤੁਹਾਨੂੰ ਤਸਵੀਰਾਂ ਦੇ ਰਾਹੀਂ ਦਿਖਾਇਆ ਸੀ ਕਿ ਪੀਆਰਟੀਸੀ ਕੱਚੇ ਮੁਲਾਜ਼ਮ ਨੇ ਜਿਹੜੇ ਰੋਡਵੇਜ਼ ਦੀ ਬੱਸ ਦੇ ਉੱਤੇ ਚੜ੍ਹ ਕੇ ਪੈਟਰੋਲ ਪਾ ਕੇ ਅੱਗ ਲਗਾ ਲੈਂਦੇ ਆ ਤੇ ਉਸ ਤੋਂ ਬਾਅਦ ਉਸੇ ਅੱਗ ਦੀ ਲਪੇਟ ਦੇ ਵਿੱਚ ਇੱਕ ਮੁਲਾਜ਼ਮ ਆ ਜਾਂਦਾ। ਉਸ ਘਟਨਾ ਨੂੰ ਦੇਖਦੇ ਹੋਏ ਅੱਜ ਪੁਲਿਸ ਨੇ ਪੂਰੇ ਪੁਖਤਾ ਪ੍ਰਬੰਧ ਨੇ ਜਿਹੜੇ ਕੀਤੇ ਹੋਏ ਨੇ। ਸਾਡੇ ਸਾਹਮਣੇ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਈਏ ਕਿ ਹਾਈਡਰਾ ਇੱਥੇ ਰੱਖਿਆ ਹੋਇਆ ਤੇ ਫਾਇਰ ਗੇਟ ਦੀ ਗੱਡੀ ਇੱਥੇ ਖੜੀ ਹੋਈ ਹੈ। ਪੁਲਿਸ ਫੋਰਸ ਜਿਹੜੀ ਬਾਜ਼ਾਰ ਵੱਲ ਨੂੰ ਰੋਡ ਜਾਂਦਾ ਹੈ, ਇੱਥੇ ਪੂਰੀ ਤਰ੍ਹਾਂ ਤੈਨਾਤ ਕੀਤਾ ਹੋ ਗਿਆ। ਜਿਹੜੀਆਂ ਗੱਡੀਆਂ ਤੁਹਾਨੂੰ ਦਿਖਾ ਰਹੇ ਹਾਂ, ਪੁਲਿਸ ਫੋਰਸ ਦੀਆਂ ਗੱਡੀਆਂ ਖੜੀਆਂ, ਐਂਬੂਲੈਂਸ ਇੱਥੇ ਖੜਾਈ ਹੋਈ ਹੈ ਤੇ ਵਾਟਰ ਕੈਨਨ ਦੂਸਰੀ ਸਾਈਡ ਤੇ ਵਾਟਰ ਕੈਨਨ ਵੀ ਖੜੀ ਹੋਈ ਤੁਹਾਨੂੰ ਨਜ਼ਰ ਆਵੇਗੀ। ਇਹ ਤਸਵੀਰਾਂ ਦੇ ਵਿੱਚ ਮੈਂ ਤੁਹਾਨੂੰ sangrur ਤੋਂ ਦਿਖਾ ਰਿਹਾ ਕਿ ਉਸ ਦਿਨ ਦੀ ਚੁੱਕ ਨੂੰ ਅੱਜ ਪੰਜਾਬ ਪੁਲਿਸ ਹੈ ਜਿਹੜੀ ਦਰਸਾਉਣਾ ਨਹੀਂ ਚਾਹੁੰਦੀ। ਸਾਹਮਣੇ ਤੁਹਾਨੂੰ ਦਿਖਾ ਦਈਏ, ਕੈਮਰਾਮੈਨ ਨੂੰ ਕਿ ਨੇੜੇ ਕਰਕੇ ਜ਼ਰੂਰ ਦਿਖਾਇਆ ਜਾਵੇ ਕਿ ਜਿਹੜੀ ਵਾਟਰ ਕੈਨਨ ਹੈ ਉਹ ਸਾਡੇ ਸਾਹਮਣੇ ਖੜੀ ਹੋਈ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਹਾਈਡਰਾ ਵਗੈਰਾ ਦਾ ਪੂਰਾ ਇੰਤਜ਼ਾਮ ਹੈ ਜਿਹੜਾ ਇੱਥੇ ਕੀਤਾ ਗਿਆ। ਇਸੇ ਜਗ੍ਹਾ ਤੇ ਜਿਹੜੇ ਚੌਂਕ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਸੇ ਚੌਂਕ ਦੇ ਵਿੱਚ ਅਠਾਈ ਨਵੰਬਰ ਵਾਲੇ ਦਿਨ ਪੀਆਰਟੀਸੀ ਤੇ ਪਨਬੱਸ ਦੇ ਜਿਹੜੇ ਮੁਲਾਜ਼ਮ ਸੀ, ਇਸੇ ਜਗ੍ਹਾ ਤੇ ਪੁਲਿਸ ਤੇ ਉਹ ਆਹਮਣੋ ਸਾਹਮਣੇ ਜਿਹੜੇ ਹੋਏ ਸੀ, ਜਿੱਥੇ ਲਾਠੀ ਚਾਰਜ ਹੋਇਆ ਸੀ। ਪੁਲਿਸ ਮੁਲਾਜ਼ਮ ਨੇ ਜਿਹੜੇ ਆਪਣੇ ਆਪ ਨੂੰ ਪੈਟਰੋਲ ਪਾ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਪਰ ਉਹਨਾਂ ਨੂੰ ਬਚਾਉਣ ਦੇ ਲਈ ਇੱਕ ਪੁਲਿਸ ਮੁਲਾਜ਼ਮ ਨੇ ਪੁਲਿਸ ਜਿਹੜਾ ਬੱਸ ਦੇ ਉੱਤੇ ਚੜ੍ਹ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਅੱਗ ਦੀ ਲਪੇਟ ਦੇ ਵਿੱਚ ਪੁਲਿਸ ਜਿਹੜਾ ਮੁਲਾਜ਼ਮ ਹੈ ਉਹ ਵੀ ਆ ਜਾਂਦਾ। ਉਸ ਨੂੰ ਜਿਹੜਾ ਪੁਲਿਸ ਮੁਲਾਜ਼ਮ ਜਿਹੜਾ ਲਪੇਟ ਦੇ ਵਿੱਚ ਆਉਂਦਾ, ਉਸ ਤੋਂ ਬਾਅਦ ਪੁਲਿਸ ਨੇ ਐਕਸ਼ਨ ਦੇ ਵਿੱਚ ਲੈਂਦਿਆਂ ਲਾਠੀ ਚਾਰਜ ਹੋਇਆ, ਜਿਹਦੇ ਦੌਰਾਨ ਜਿਹੜੇ ਮੁਲਾਜ਼ਮ ਸੀ, ਤਕਰੀਬਨ ਜਿਹੜੇ ਮੁਲਾਜ਼ਮਾਂ ਦੇ ਉੱਤੇ ਜਿਹੜਾ ਪੀਆਰਟੀਸੀ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਦੇ ਉੱਤੇ ਜਿਹੜਾ ਪਰਚਾ ਦਿੱਤਾ ਜਾਂਦਾ ਇਰਾਦਾ ਕਤਲ ਦਾ, ਉਹਨਾਂ ਮੁਲਾਜ਼ਮਾਂ ਨੂੰ ਰਿਹਾ ਕਰਾਉਣ ਦੇ ਲਈ ਅੱਜ ਜਿਹੜਾ ਬਾਰਾਂ ਫਰਵਰੀ ਦਾ ਜਿਹੜਾ ਐਲਾਨ ਸੀ ਕਿ ਅਸੀਂ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਸਾਹਮਣੇ ਜਿਹੜਾ ਅੱਜ ਵੱਡਾ ਪ੍ਰੋਟੈਸਟ ਕੀਤਾ ਜਾਊ। ਸੂਬੇ ਭਰ ਤੋਂ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਨੇ ਜਿਹੜੇ ਉਹ ਅੱਜ ਇੱਥੇ ਇਕੱਠੇ ਹੋਣਗੇ, ਪਰ ਪੁਲਿਸ ਨੇ ਤੜਕਸਾਰ ਦੇਰ ਰਾਤ ਜਿਹੜਾ ਉਹਨਾਂ ਨੂੰ ਘਰਾਂ ਦੇ ਵਿੱਚ ਟ੍ਰੇਨ ਕਰ ਲਿਆ ਗਿਆ, ਕੁਝ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਪਰ ਉਹਨਾਂ ਦਾ ਧਰਨਾ ਜਿਹੜਾ ਖਤਮ ਕਰ ਦਿੱਤਾ ਗਿਆ। ਅੱਜ ਸਿਰਫ ਬੱਸਾਂ ਦੀ ਹੜਤਾਲ ਚੱਲ ਰਹੀ ਹੈ, ਜਿਹੜੀਆਂ ਤਸਵੀਰਾਂ ਦੇ ਵਿੱਚ ਦਿਖਾਇਆ ਕਿ ਜਿਹੜੀਆਂ ਇੱਕਾ ਦੁੱਕਾ ਬੱਸਾਂ ਹੀ ਸਰਕਾਰੀ ਚੱਲ ਰਹੀਆਂ ਨੇ, ਬਾਕੀ ਸਾਰੀਆਂ ਕੱਚੇ ਮੁਲਾਜ਼ਮ ਜਿਹੜੀਆਂ ਬੱਸਾਂ ਨੂੰ ਰਨਿੰਗ ਦੇ ਵਿੱਚ ਲੈਂਦੇ ਨੇ, ਜਿਹੜੇ ਰੂਟ ਚਲਾਉਂਦੇ ਨੇ, ਉਹ ਸਾਰੀਆਂ ਅੱਜ ਰੋਕੀਆਂ ਗਈਆਂ ਨੇ, ਜਿਨ੍ਹਾਂ ਦੇ ਕਾਰਨ ਸਵਾਰੀਆਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਪੁਲਿਸ ਵੱਲੋਂ ਕਿਸੇ ਵੀ ਤਰ੍ਹਾਂ ਦੀ ਚੁੱਕ ਨਾ ਹੋਣ ਕਰਕੇ ਅੱਜ ਪੂਰੇ ਪੁਖਤਾ ਇੰਤਜ਼ਾਮ ਨੇ। ਬੱਸ ਸਟੈਂਡ sangrur ਦੇ ਆਲੇ ਦੁਆਲੇ ਚਾਰੇ ਪਾਸੇ ਜਿਹੜੀਆਂ ਪੁਲਿਸ ਦੀਆਂ ਫੋਰਸ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਖੜਾਈਆਂ ਗਈਆਂ ਨੇ, ਭਾਵੇਂ ਵਾਟਰ ਕੈਨਨ ਹੋਵੇ, ਹਾਈਡਰਾ ਹੋਵੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਹੋਵੇ ਤੇ ਪੁਲਿਸ ਫੋਰਸ ਖੁਦ ਜਿਹੜੀ ਕੀਤੀ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਨਹੀਂ ਨਾ ਵਾਪਰ ਸਕੇ, ਕਿਉਂਕਿ ਅਠਾਈ ਨਵੰਬਰ ਵਾਲੀ ਜਿਹੜੀ ਘਟਨਾ ਕਿਤੇ ਨਾ ਕਿਤੇ ਉਸ ਨੂੰ ਪੂਰੇ ਪੰਜਾਬ ਦੇ ਵਿੱਚ ਦਾ ਅਕਸ ਹੈ ਜਿਹੜਾ ਉਹ ਖਰਾਬ ਹੁੰਦਾ ਨਜ਼ਰ ਆਇਆ ਸੀ, ਕਿਉਂਕਿ ਅੱਜ ਸਰਕਾਰ ਨੇ ਜਿਹੜਾ ਧਰਨਾ ਹੈ ਪੀਆਰਟੀਸੀ ਕੱਚੇ ਮੁਲਾਜ਼ਮਾਂ ਦਾ ਧਰਨਾ ਹੈ, ਉਹਨੂੰ ਕਹਿ ਸਕਦੇ ਹਾਂ ਕਿ ਤਾਰ ਪੀੜ ਕਰਨ ਦੇ ਵਿੱਚ ਪੂਰੀ ਕਾਮਯਾਬ ਹੋਈ ਆ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਭੀਮਾ ਪੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, sangrur.